ਜੀ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਮੋਨਿਕਾ ਸ਼ਰਮਾ, ਐਸ ਡੀ ਪੱਗਰੀ ਪਾਠਸ਼ਾਲਾ ਗਰਲ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਤੋਂ। ਅੱਜ ਮੈਂ ਇੱਥੇ ਕੈਂਸਰ ਜਾਗਰੂਕਤਾ ਕੈਂਪ ਜਿਹੜਾ ਹੈ, ਸਰਦਾਰ ਮੱਖਣ ਸਿੰਘ ਜੌਹਲ ਦੀ ਯਾਦ ਦੇ ਵਿੱਚ ਇਹ ਕੈਂਪ ਜਿਹੜਾ ਲਗਾਇਆ ਗਿਆ, ਜਿੱਥੇ ਜਾਂਚ ਵੀ ਹੈ ਤੇ ਜਾਗਰੂਕਤਾ ਵੀ ਕਰਵਾਈ ਜਾ ਰਹੀ ਹੈ, ਤੇ ਜਿਸ ਦੇ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਣੇ ਕੈਂਸਰ ਅ, ਕਰਕੇ ਜਿਹੜੇ ਸਾਨੂੰ ਡਰ ਲੱਗਦਾ ਆ ਹੋਵੇ ਨਾ ਕਿਤੇ, ਉਹਦੀ ਜਾਂਚ ਕੀਤੀ ਜਾ ਰਹੀ ਹੈ। ਜਿਸ ਦੇ ਵਿੱਚ ਇੱਥੇ ਮੈਂ ਦੇਖਿਆ ਕਿ ਬਲੱਡ ਬੈਂਕ ਹਰਗੋਬਿੰਦ ਨਗਰ ਬਹੁਤ ਵਧੀਆ ਕੰਮ ਕਰ ਰਿਹਾ ਆ। ਉਸ ਦੁਆਰਾ ਲਗਾਇਆ ਗਿਆ ਇਹ World Cancer Care Charitable Hospital ਜਿਹੜਾ ਜਲੰਧਰ ਹੈ, ਉੱਥੇ ਦੀ ਟੀਮ ਇੱਥੇ ਪਹੁੰਚੀ ਹੋਈ ਹੈ। ਇਸ ਦੇ ਨਾਲ Cancer Centre of America Inside S P S Hospital Ludhiana, ਇਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ ਤੇ ਇਹ ਕੈਂਸਰ ਦੀ ਜਾਂਚ ਵੀ ਕਰ ਰਹੇ ਨੇ ਤੇ ਜਾਗਰੂਕਤਾ ਵੀ ਦੇ ਰਹੇ ਹਨ। ਇਸ ਦੇ ਵਿੱਚ ਮੈਂ ਹੁਣ ਦੇਖਦੀ ਹਾਂ ਕਿ ਸਮਾਂ ਜਿਹੜਾ ਆ ਇੱਕ ਸੌ ਵੀਹ, ਕੋਈ ਇੱਕ ਵੱਜ ਕੇ ਵੀਹ ਮਿੰਟ ਹੋ ਗਏ ਹਨ ਤੇ ਇਸ ਸਮੇਂ ਦੌਰਾਨ ਲਗਭਗ ਦੋ ਸੌ ਦੇ ਕਰੀਬ ਲੋਕ ਜਿਹੜੇ ਆ ਉਹ ਆਪਣਾ ਚੈੱਕਅਪ ਕਰਵਾ ਚੁੱਕੇ ਆ ਤੇ ਜਾਣਕਾਰੀ ਹਾਸਲ ਕਰ ਚੁੱਕੇ ਨੇ। ਤੇ ਇਸ ਦੇ ਨਾਲ ਹੀ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਸ ਕਿਸ ਚੀਜ਼ ਦਾ ਜਿਹੜਾ ਆ ਚੈੱਕ ਕਰ ਰਹੇ ਆ। ਇਹਦੇ ਵਿੱਚ ਇਹ ਬ੍ਰੈਸਟ ਕੈਂਸਰ ਆ, ਭਾਵੇਂ ਯੂਟਰਸ ਤੇ ਸਰਵਾਈਕਲ ਕੈਂਸਰ ਆ, ਤੇ ਇਹ ਗਦੂਦਾਂ ਦਾ ਜਿਹੜਾ ਚੈੱਕਅਪ ਹੁੰਦਾ ਆ ਉਹਦਾ ਵੀ ਕਰ ਰਹੇ ਨੇ ਕਿ ਇਹਦੇ ਕੈਂਸਰ ਕਿਤੇ ਨਾ ਨਿਕਲਣ। ਅਲੱਗ-ਅਲੱਗ ਬਲੱਡ ਟੈਸਟ ਵੀ ਹੋ ਰਹੇ ਆ, ਆਈ ਟੈਸਟ ਵੀ ਹੋ ਰਹੇ ਨੇ। ਤੇ ਇਸ ਦੇ ਵਿੱਚ ਇਹ ਲੋਕ ਜਿਹੜੇ ਆ, ਜੇ ਮੰਨ ਲਓ ਪੋਜ਼ਿਟਿਵ ਰਿਪੋਰਟ ਕਿਸੇ ਦੀ ਨਿਕਲ ਆਵੇ, ਕਿਸੇ ਪੇਸ਼ੈਂਟ ਦੀ ਨਿਕਲ ਆਵੇ, ਤਾਂ ਉਸ ਦੇ ਲਈ ਇਹਨਾਂ ਨੇ ਕਿਹਾ ਹੈ ਕਿ ਗਵਰਨਮੈਂਟ ਅਪਰੂਵਡ ਕਿਸੇ ਵੀ ਹਸਪੀਟਲ, ਜਿੱਦਾਂ ਕਿ ਪੀਜੀਆਈ ਦੇ ਵਿੱਚ ਜਾਂ ਕੋਈ ਵੀ ਗਵਰਨਮੈਂਟ ਅਪਰੂਵ ਹਸਪੀਟਲ 'ਚ ਜਾ ਸਕਦੇ ਆ। ਇਸ ਦੇ ਵਿੱਚ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿ ਸਾਡੇ ਕੋਲ ਹੀ ਆਓ। ਸਿਰਫ ਇਹ ਚੈੱਕਅਪ ਬਹੁਤ ਅੱਛਾ ਚੈੱਕਅਪ ਹੋ ਰਿਹਾ ਆ ਔਰ ਇਸ ਦੇ ਵਿੱਚ ਆਯੁਸ਼ਮਾਨ ਕਾਰਡ ਜਿਹੜਾ ਆ ਉਹ ਵੀ ਚੱਲੇਗਾ ਤੇ ਉਸ ਦੇ ਰਾਹੀਂ ਵੀ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਤੇ ਬਹੁਤ ਸਾਰੇ ਲੋਕ ਆ ਰਹੇ ਨੇ ਔਰ ਇਹ ਲੱਗ ਰਿਹਾ ਮੈਨੂੰ ਕਿ ਕਿ ਬਹੁਤ ਵਧੀਆ ਆ। ਜੇ ਡੇਢ ਵਜੇ ਤੱਕ ਇਹ ਦੋ ਸੌ ਤੋਂ ਲੋਕ ਹੋ ਗਏ ਹਨ ਤਾਂ ਇਹਦਾ ਮਤਲਬ ਚਾਰ ਵਜੇ ਤੱਕ ਤਾਂ ਬਹੁਤ ਸਾਰੇ ਲੋਕ ਹੋ ਜਾਣਗੇ ਤੇ ਇਸ ਦਾ ਬਹੁਤ ਸਾਰਾ ਲਾਭ ਉਠਾ ਸਕਣਗੇ। ਇਹਦੇ ਵਿੱਚ ਮੈਂ ਕਹਾਂਗੀ ਕਿ ਬਲੱਡ ਬੈਂਕ ਦੇ ਜਿਹੜੇ ਸਰਦਾਰ ਮਲਕੀਤ ਸਿੰਘ ਰਗਬੋਤਰਾ ਜੀ ਜਿਹੜਾ ਇਹ ਕੰਮ ਕਰਵਾ ਰਹੇ ਨੇ, ਤੇ ਇਹ ਬਹੁਤ ਪ੍ਰਸ਼ੰਸਾਯੋਗ ਕੰਮ ਹੈ।
ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਫਗਵਾੜਾ ਦੇ ਵਿੱਚ ਲੈ ਕੈਂਸਰ ਦੇ ਬਾਰੇ ਇੱਕ ਜਾਗਰੂਕਤਾ ਲੈ ਕੇ ਆਏ ਹੋ।
ਜੀ ਜੀ ਜੀ।
ਤਾਂ ਇਹਦੇ ਵਿੱਚ ਤਕਰੀਬਨ ਮੈਂ ਪਤਾ ਵੀ ਕੀਤਾ, ਤਕਰੀਬਨ ਦੋ ਸੌ ਮੈਂਬਰ ਦੇ ਕਰੀਬ ਜਿਹੜਾ ਚੈੱਕਅਪ ਲਈ ਆਇਆ।
ਹੂੰ
ਔਰ ਜਿਹੜਾ ਕੈਂਸਰ ਦੇ ਬਾਰੇ ਔਰ ਕਿਹੜੀਆਂ ਜਾਣਕਾਰੀਆਂ ਤੁਹਾਡੇ ਕੋਲ ਤੇ ਔਰ ਇਲਾਜ ਕਰਾਉਣਾ ਹੋਵੇ ਤਾਂ ਕੀ ਕੀ ਕਰਨਾ ਚਾਹੀਦਾ, ਕਿੱਥੇ ਜਾਣਾ ਚਾਹੀਦਾ?
ਸਰ, ਕੈਂਸਰ ਦੇ ਫਿਲਹਾਲ ਤਾਂ ਹੁਣ ਹਾਲੇ ਕੰਟੀਨਿਊ ਕੈਂਪ ਚੱਲ ਹੀ ਰਿਹਾ ਹੈ, ਠੀਕ ਹੈ ਜੀ। ਕੈਂਸਰ ਦੇ ਜਿਹੜੇ ਮਰੀਜ਼ ਆ ਰਹੇ ਨੇ ਕੁਝ, ਠੀਕ ਹੈ, ਔਰ ਸਾਡੇ ਕੋਲ ਇੱਕ ਸੀਸੀਏ ਦੀ ਟੀਮ ਵੀ ਪਹੁੰਚੀ ਹੋਈ ਹੈ, ਔਨਕੋਲੋਜਿਸਟ ਜਿਹੜੇ ਹੁੰਦੇ ਨੇ, ਠੀਕ ਹੈ, ਔਰ ਨਾਲ ਦੇ ਨਾਲ ਉਹਨਾਂ ਦਾ ਚੈੱਕਅਪ ਹੋ ਰਿਹਾ, ਪ੍ਰੋਪਰ ਟੈਸਟਿੰਗ ਹੋ ਰਹੀ ਹੈ ਹਰੇਕ ਨੂੰ। ਅਗਰ ਕਿਸੇ ਦਾ ਕੈਂਸਰ ਨਿਕਲਦਾ ਵੀ ਆ, ਫਿਰ ਅਸੀਂ ਉਹਨੂੰ then refer ਕਰਦੇ ਹਾਂ, ਠੀਕ ਹੈ। ਰੈਫਰ ਜਿਵੇਂ ਕੋਈ ਪੀਜੀਆਈ ਹੈ ਜਾਂ ਫਿਰ ਡੀਐਮਸੀ ਹੈ ਜਾਂ ਸੀਸੀਏ ਇੱਕ ਅਪੋਲੋ ਹਸਪੀਟਲ ਹੈ ਲੁਧਿ- ਲੁਧਿਆਣੇ ਦੇ ਵਿੱਚ, ਠੀਕ ਹੈ ਜੀ, ਉੱਥੇ ਅਸੀਂ ਰੈਫਰ ਕਰਦੇ ਹਾਂ। ਔਰ ਅਮ, ਜਿਹੜਾ ਖਰਚਾ ਉਹਦਾ ਅਮ, ਸਰਕਾਰ ਜਿਹੜੀ ਹੈ ਡੇਢ ਲੱਖ ਦਾ ਫੰਡ ਦਿੰਦੀ ਹੈ ਤੁਹਾਨੂੰ, ਠੀਕ ਹੈ ਜੀ, ਉਹਦੇ ਵਿੱਚ ਸਾਰਾ ਕਵਰ ਅਪ ਹੋ ਜਾਂਦਾ ਹੈ।
ਕਿਹੜੀ ਕਿਹੜੀ ਜਗ੍ਹਾ ਦੱਸਿਆ ਤੁਸੀਂ, ਕਿੱਥੇ ਕਿੱਥੇ ਇਲਾਜ ਕਰਾ ਸਕਦੇ? ਇੱਕ ਆਯੁਸ਼ਮਾਨ ਕਾਰਡ ਆ ਜੀ, ਉਹ ਚੱਲਦਾ?
ਜੀ ਜੀ, ਆਯੁਸ਼ਮਾਨ ਕਾਰਡ ਚੱਲਦਾ ਸਰ, ਪੀਜੀਆਈ ਆਯੁਸ਼ਮਾਨ ਕਾਰਡ ਚੱਲਦਾ ਹੈ, ਠੀਕ ਹੈ ਜੀ।
ਉੱਤੇ ਕਿੰਨਾ ਮਤਲਬ ਅਹ, ਆਪਾਂ ਨੂੰ ਖਰਚਾ?
ਪੰਜ ਲੱਖ ਦਾ ਖਰਚਾ ਜਿਹੜਾ ਤੁਹਾਨੂੰ ਗਵਰਨਮੈਂਟ ਪੇ ਕਰਦੀ ਆ।
ਠੀਕ ਹੈ, ਬਾਕੀ ਜੇ ਕੁਝ ਕੋਲੋਂ ਵੀ ਲਾਉਣਾ ਪਊਗਾ ਜੀ?
ਹਾਂਜੀ।
ਜਿਹੜੇ ਮਰੀਜ਼ ਆ, ਕੁਝ ਕੋਲੋਂ ਵੀ ਦੇਣਾ ਪਊਗਾ?
ਸਰ, ਹੋ ਮਤਲਬ ਕਿ ਡਿਪੈਂਡ ਵੈਸੇ ਕਰਦਾ ਕਿ ਅ, ਉਹਦਾ ਕਿੰਨਾ ਇਲਾਜ ਹੁੰਦਾ ਹੈ ਨਾ, ਤੇ ਉਹਦੇ ਅਕੋਰਡਿੰਗ ਉਹ ਸਾਰਾ ਵੈਸੇ ਤਾਂ ਕਵਰ ਅਪ ਉਹਦੇ ਵਿੱਚ ਹੀ ਹੋ ਜਾਂਦਾ ਆਯੁਸ਼ਮਾਨ ਕਾਰਡ ਵਿੱਚ, ਹਾਂਜੀ।
ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਪੂਜਾ ਮਾਹੀ, ਕੈਂਪ ਕੋਆਰਡੀਨੇਟਰ ਹਾਂ।
ਇਹ ਜਿਹੜਾ ਕੈਂਪ ਆਇਆ ਕਿ ਕਿਹੜੀ ਜਗ੍ਹਾ ਤੋਂ ਆਇਆ ਤੁਸੀਂ ਲੈ ਕੇ?
ਇਹ ਜਲੰਧਰ ਤੋਂ ਵਰਲਡ ਵਰਲਡ ਕੈਂਸਰ ਕੇਅਰ ਹੈ, ਕੁਲਵੰਤ ਸਿੰਘ ਧਾਲੀਵਾਲ ਜੀ ਦੀ ਇਹ ਸੁਸਾਇਟੀ।
ਤੁਸੀਂ ਉੱਥੇ ਵਰਕਰ ਹੋ?
ਜੀ।
ਠੀਕ ਹੈ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ।